ਸਥਾਨਕ ਸਰਕਾਰਾਂ ਬਾਰੇ ਮੰਤਰੀ NAVJOT SINGH SIDHU ਦਾ ਕਹਿਣਾ ਹੈ ਕਿ ਉਨ੍ਹਾਂ ਦੇ ਵਿਭਾਗ ਦੀ ਕਾਰਗੁਜ਼ਾਰੀ ਹੁਣ ਸਾਹਮਣੇ ਆ ਰਹੀ ਹੈ, ਕਿਉਂਕਿ ਉਨ੍ਹਾਂ ਨੇ ਸਮਾਂਬੱਧ ਯੋਜਨਾ ਉਲੀਕੀਆਂ ਸਨ, ਉਨ੍ਹਾਂ ਦੇ ਨਤੀਜੇ ਹੁਣ ਦੇਖਣ ਨੂੰ ਮਿਲਣਗੇ। ਉਨ੍ਹਾਂ ਦਾ ਕਹਿਣਾ ਹੈ ਕਿ ਵਿਭਾਗ ਵੱਲੋਂ ਜਲਦ ਹੀ ਗੈਰ ਕਾਨੂੰਨੀ ਕਾਲੋਨੀਆਂ ਅਤੇ ਪਲਾਟਾਂ ਬਾਰੇ ਨਵੀਂ ਨੀਤੀ ਲਿਆਂਦੀ ਜਾ ਰਹੀ ਹੈ ਅਤੇ ਲੋਕਾਂ ਨੂੰ ਇੱਕ ਮੌਕਾ ਨਕਸ਼ਾ ਪਾਸ ਕਰਵਾਉਣ ਜਾਂ ਸੀ ਐਲ ਯੂ ਹਾਸਲ ਕਰਵਾਉਣ ਦਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਨਾਜਾਇਜ਼ ਉਸਾਰੀਆਂ ਇਮਾਰਤਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਵੱਖ-ਵੱਖ ਵਿਸ਼ਿਆਂ ਤੇ ਬੋਲਦਿਆਂ NAVJOT SINGH SIDHU ਨੇ ਕਿਹਾ।
ਫਰੈਂਡਸ, ਇਹ ਨਵਾਂ ਸਾਲ ਬੜੀ ਵੱਡੀ ਖੁਸ਼ਖਬਰੀ ਦੇ ਨਾਲ ਸ਼ੁਰੂ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਜਿਹੜੀ ਸਭ ਤੋਂ ਮੱਚ ਅਵੇਟਡ ਪਾਲਿਸੀ ਸੀਗੀ, ਉਹ ਇਲੀਗਲ ਬਿਲਡਿੰਗਸ ਦੀ ਸੀ। ਉਹਦੇ ਤੇ ਬੜਾ ਵਿਚਾਰ ਵਟਾਂਦਰਾ ਹੋਇਆ, ਲੇਕਿਨ ਅਸੀਂ ਪ੍ਰੋ ਪੀਪਲ ਪਾਲਿਸੀ ਅਖਤਿਆਰ ਕੀਤੀ ਹੈ। ਉਹਦੇ 'ਚ even C L Us will be included ਤੇ ਉਹ ਕੱਲ ਕੈਬਨਿਟ ਦੇ ਵਿੱਚ ਚਲੀ ਜਾਣੀ ਹੈ ਐਂਡ I think ninety-nine percent, ਕਿਉਂਕਿ ਸੀਐਮ ਸਾਹਿਬ ਨੇ ਸਾਡੀ ਕਮੇਟੀ ਬਣਾਈ ਸੀਗੀ, ਉਹਦੇ ਤੇ ਕੁਝ ਰੈਕਮੈਂਡੇਸ਼ਨ ਸੀਗੀਆਂ। All those recommendations have been sorted out. We will go full fledged and give a one time illegal building policy the one time settlement to the people of Punjab. ਉਹਦੇ ਵਿੱਚ ਵੀ ਆਰ ਇਨਕਲੂਡਿੰਗ, ਇੱਕ ਛੋਟੀ ਮੋਟੀ ਚੀਜ਼ ਰਹਿ ਗਈ ਸੀਗੀ, ਹੈ ਤੇ ਬਹੁਤ ਵੱਡੀ, ਕਿ ਕਿਸੇ ਨੇ C L U ਵੀ ਕਰਾਉਣਾ ਹੋਵੇ, ਜਿਹਨੇ C L U ਤੋਂ ਬਿਨਾ ਬਿਲਡਿੰਗ ਬਣਾਈ ਹੋਈ ਹੈ ਔਰ ਪੁਰਾਣੀ ਬਣਾਈ ਹੋਈ ਹੈ, ਤੇ we will give him a one time chance to legalize that building. ਦੂਜੀ ਚੀਜ਼, ਦੂਜਾ ਗਿਫਟ, ਇਹਦੇ ਤੇ ਮੈਂ ਚਾਹੂੰਗਾ ਸਾਰੇ ਬੋਲਣ, ਕਿਉਂਕਿ ਇਹਦੇ ਤੇ ਬੜੀ ਬਹਿਸ ਵੀ ਹੋਈ ਹੈ ਔਰ we've come to a final conclusion of passing it off and ਕੱਲ ਨੂੰ ਇਹ ਪਾਸ ਹੋ ਜਾਊਗੀ ਔਰ ਪੰਜਾਬ ਦੇ ਲਈ ਇਹ ਬਹੁਤ ਵੱਡਾ ਤੋਹਫਾ ਹੈ। ਦੂਸਰੀ ਚੀਜ਼, ਚੁਰਾਸੀ ਦੇ ਦੰਗਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਦੋ ਸੌ ਦੁਕਾਨਾਂ ਅਲਾਟ ਹੋਈਆਂ ਸੀਗੀਆਂ at the rate of thirty-eight thousand, thirty-eight thousand। ਕਰੀਬ ਦੋ ਸੌ ਪਰਿਵਾਰ ਅਫੈਕਟਡ ਸੀਗੇ। ਉਹ ਬੜੀ ਦੇਰ ਦਾ ਕਿੱਸਾ ਚੱਲ ਰਿਹਾ ਸੀਗਾ ਔਰ ਕਾਫੀ ਅਰਸੇ ਤੋਂ ਪਿਛਲੀ ਸਰਕਾਰ ਨੇ ਵੀ ਉਹਨੂੰ ਕੈਬਨਿਟ ਦੇ ਵਿੱਚ ਅਠੱਤੀ ਹਜ਼ਾਰ ਦੇ ਉੱਤੇ ਪਾਸ ਕੀਤਾ, ਲੇਕਿਨ ਉਹ ਬਹੁਤ ਦਾਮ ਨੂੰ ਬਹੁਤ ਜ਼ਿਆਦਾ ਮੰਗ ਰਹੇ ਸੀਗੇ ਔਰ we have come to a conclusion that we must give them that benefit and ਜਿਹੜੀ ਚੀਜ਼ ਅਠੱਤੀ ਹਜ਼ਾਰ ਦੇ ਵਿੱਚ ਉਹ ਪਾਸ ਕੀਤੀ ਸੀ, ਅਸੀਂ ਦਸ ਹਜ਼ਾਰ ਦੇ ਵਿੱਚ ਉਹਨਾਂ ਨੂੰ ਦੇ ਰਹੇ ਹਾਂ। We are uh, giving those two hundred families all those two hundred shops at ten thousand rupees. पहले था जी thirty-eight thousand four hundred rupees. ਇਹ ਕਰੀਬ ਕਰੀਬ ਦਸ ਲੱਖ, ਬਾਰਾਂ ਲੱਖ ਦੀ ਬਣਦੀ ਸੀ ਦੁਕਾਨ। ਦੁਕਾਨ ਜਿਹੜੀ ਸੀਗੀ ਪੱਚੀ ਪੱਚੀ ਗਜ਼ ਹੈ ਮੈਨੂੰ ਸਰ, ਬਾਈ ਪੁਆਇੰਟ ਛੇ ਅੱਠ, ਤੇਈ ਗਜ਼ ਦੀ ਦੁਕਾਨ ਹੈ ਜੀ। ਇਹ ਬਣਦੀ ਸੀਗੀ ਬਾਰਾਂ ਲੱਖ ਚੁਰੰਜਾ ਹਜ਼ਾਰ ਕੁਛ ਰੁਪਏ ਤੇ ਹੁਣ ਇਹ ਮੇਰੇ ਖਿਆਲ ਦੇ ਵਿੱਚ ਦੋ ਲੱਖ ਦੀ ਪਊ,
ਸਵਾ ਦੋ ਲੱਖ, ਸਵਾ ਦੋ ਲੱਖ।
ਸਵਾ ਦੋ ਲੱਖ ਰੁਪਏ ਦੀ ਪਊਗੀ ਜੀ। So from twelve lakhs we brought it down to two lakhs. It is our duty and I think ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕੀਏ, ਅਸੀਂ ਉਹਨਾਂ ਦਾ ਕਰਾਂਗੇ। ਲੇਕਿਨ ਮੈਂ ਸਮਝਦਾ ਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਅਸੀਂ ਫੇਸ ਕਰ ਰਹੇ ਸੀਗੇ, ਵੀ ਆਰ ਸਾਡੀ ਜਿਹੜੀ ਸਰਕਾਰ ਹੈ, we are converting weaknesses into strength and obstacles into stepping stones. ਦੇਖੋ, ਇਹ ਸਭ ਤੋਂ ਵੱਡਾ ਫਾਈਨੈਂਸ ਦਾ ਮਾਮਲਾ ਸੀਗਾ ਕਿ ਜੀ ਡਿਪਾਰਟਮੈਂਟ ਨੂੰ ਸੈਲਫ ਸਫੀਸ਼ੀਐਂਟ ਹੋਣਾ ਚਾਹੀਦਾ ਹੈ। ਤੁਸੀਂ ਇਮੇਜਿਨ ਨਹੀਂ ਕਰ ਸਕਦੇ ਇਹਦੇ ਨਾਲ ਕਿੰਨੇ ਪੈਸੇ ਆ ਜਾਣੇ ਆ। ਹਰ ਕਾਰਪੋਰੇਸ਼ਨ ਨੂੰ ਜਿਹੜੀ ਅੱਜ ਦੀ ਡੇਟ ਦੇ ਵਿੱਚ ਡਿਫੰਕਟ ਪਈ ਹੈ, ਬੈਂਕਰਪਟ ਪਈ ਹੈ, they will be self sufficient and make no mistake about it. ਤੁਸੀਂ ਲੁਧਿਆਣੇ ਲੁਧਿਆਣੇ ਮੈਂ ਆਸ਼ੂ ਦੱਸ ਯਾਰ ਵੀ ਤੇਰੇ ਲੁਧਿਆਣੇ ਦੇ ਵਿੱਚ ਕੀ ਇਫੈਕਟ ਆਊ?
ਦੋ ਸੌ ਕਰੋੜ ਤੋਂ ਜ਼ਿਆਦਾ ਸਾਡੇ ਆਲਰੇਡੀ
ਮਤਲਬ ਦੋ ਤਿੰਨ ਸੌ ਕਰੋੜ ਤੋਂ ਜ਼ਿਆਦਾ ਇਹਦੇ ਤੋਂ ਆ ਜਾਊਗਾ ਪੈਸਾ। ਬਾਕੀ ਵੀ ਵੀ ਰਿਲੈਕਸ ਦ ਲਾਜ਼ ਕਿ ਜਿਹੜੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਜ਼ਮੀਨ ਹੈਗੀ ਹੈ, ਜਿਹੜੀਆਂ ਸਕੀਮਸ ਹੈਗੀਆਂ ਨੇ, ਉਹਦੇ ਵਿੱਚ ਵੀ ਸੇਲ ਦੇ ਨਾਲ we'll give them around four hundred five hundred crores, that's a guarantee. ਇਕੱਲੇ ਲੁਧਿਆਣੇ ਦੀ ਗੱਲ ਕਰ ਰਿਹਾ ਮੈਂ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਵੱਡੀਆਂ ਕਾਰਪੋਰੇਸ਼ਨਾਂ ਹੋਣ।
ਕਾਹਦੇ ਤੋਂ ਆਊਗਾ ਦੋ ਸੌ ਤਿੰਨ ਸੌ ਕਰੋੜ ਜਿਹੜਾ ਇਲੀਗਲ ਕਲੋਨੀਆਂ ਤੋਂ?
ਹਾਂਜੀ, ਇਹ ਇਹ ਇਹਦੇ ਇਹਦੇ ਪੈਸੇ ਆਣਗੇ ਨਾ, ਮਤਲਬ ਜਿਹੜੇ ਬੰਦਿਆਂ ਨੇ ਉਹ ਲੈਣੀ ਹੈ, ਬੈਨੀਫਿਟ ਲੈਣਾ ਹੈ, ਕਿਸੇ ਨੇ ਸੀ ਐਲ you change ਕਰਾਉਣਾ ਬਾਈ, ਕਿਸੇ ਨੇ ਬਿਲਡਿੰਗਾਂ ਆਪਦੀਆਂ,
ਹਾਂਜੀ, O T S ਚ
ਬਿਲਡਿੰਗਸ ਦਾ ਬਿਲਡਿੰਗਸ ਦਾ
ਕਿਸੇ ਨੇ ਐਫ ਆਰ ਰੂਲ ਵਧਾਏ ਹੋਏ ਨੇ, ਕਿਸੇ ਨੇ ਮਤਲਬ ਪੰਜ ਮੰਜ਼ਲਾ ਬਣਾ ਲਈ, ਪਰਮਿਸ਼ਨ ਦੋ ਦੀ ਹੈ, ਤੇ ਉਹਦੇ ਤੋਂ ਫਿਰ they will have to actually ਉਹਨੂੰ ਪੈਸੇ ਭਰਾ ਕੇ ਉਹਨੂੰ ਲੀਗਲਾਈਜ਼ ਕਰਾਉਣਾ ਪਊਗਾ। ਬਟ that ਹਾਂਜੀ ਹਾਂਜੀ so this is but this is sure and I promise you,
ਅਵੈਧ। Total Punjab 'ਚ ਕਿੰਨਾ ਰੈਵਨਿਊ?
ਮੇਰੇ ਹਿਸਾਬ ਦੇ ਨਾਲ ਹਜ਼ਾਰ ਹਜ਼ਾਰ ਕਰੋੜ ਦੇ ਲਾਗੇ ਤਾਗੇ, ਹਜ਼ਾਰ ਕਰੋੜ ਤੋਂ ਉੱਤੇ ਹੀ ਆਊ, ਹਜ਼ਾਰ ਕਰੋੜ ਤੋਂ ਉੱਤੇ ਆਊ।
ਛੇ ਸੱਤ ਸੌ ਹਜ਼ਾਰ ਕਰੋੜ ਦੇ।
ਸੈਲਫ ਸਫੀਸ਼ੀਐਂਟ ਹੋ ਜਾਣਗੀਆਂ, ਮਤਲਬ ਆਪਣੀ ਡਿਵੈਲਪਮੈਂਟ ਕਰਨ ਜੋਗੀਆਂ ਹੋ ਜਾਣਗੀਆਂ। ਉਹਦੇ ਨਾਲ ਨਾਲ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਸਕੀਮਸ ਨੇ, ਉਹਨੂੰ ਵੀ ਰਿਲੈਕਸ ਕੀਤਾ, ਕਿਉਂਕਿ ਉਹਦੇ ਚ ਮੈਂਡੇਟਰੀ ਸੀ ਕਿ ਹਰ ਸਾਲ ਵੀਹ ਪਰਸੈਂਟ ਵਧਾਇਆ ਜਾਵੇ ਰੇਟ ਜਿਹੜਾ ਜ਼ਮੀਨ ਦਾ। ਹੁਣ ਹੁਣ ਜ਼ਮੀਨ ਓਨੇ ਰੇਟ ਤੇ ਵਿਕਦੀ ਨਹੀਂ ਔਰ ਜ਼ਮੀਨ ਦੇ ਜਿਹੜੇ ਦੂਸਰੇ ਰੇਟ ਨੇ, ਮਾਰਕੀਟ ਪ੍ਰਾਈਸ ਹੈਗੀ, ਉਹ ਬਹੁਤ ਹੀ ਘੱਟ ਹੈ। ਸੋ ਅਸੀਂ ਮਾਰਕੀਟ ਪ੍ਰਾਈਸ ਨਾਲ ਰਿਲੇਟ ਕਰਕੇ, ਡੀਸੀ ਰੇਟਾਂ ਨੂੰ ਉਹ ਕਰਕੇ ਉਹਨਾਂ ਨੂੰ ਵੀ ਸੈਲਫ ਸਫੀਸ਼ੀਐਂਟ ਕਰ ਦਿੱਤਾ। ਐਂਡ ਵਿਦ that result ਤੁਸੀਂ ਦੇਖਿਓ ਕਿ ਕਾਰਪੋਰੇਸ਼ਨ ਦੇ ਵਿੱਚ ਇਕੱਲੇ ਟਰਸਟਾਂ ਦੇ ਵਿੱਚੋਂ, ਜਿਵੇਂ ਇਹਨਾਂ ਵਾਲਾ ਦੋ ਤਿੰਨ ਸੌ ਕਰੋੜ ਉਹਦੇ ਤੋਂ ਆਊਗਾ। ਸਾਡੇ ਤੇ ਆਲਰੇਡੀ ਸੈਲਫ ਸਫੀਸ਼ੀਐਂਟ ਹੈ। ਅਸੀਂ ਪੰਜੇ ਸੱਤੇ ਪੁਲ ਜਿਹੜਾ ਉਹਨਾਂ ਦੇ ਟੈਂਡਰ ਕੱਢ ਦਿੱਤੇ ਹੈ and that will be a development of almost three hundred odd crores.